ਲਓ ਜੀ, ਫੇਰ ਪਹੁੰਚ ਗਏ ਜੀ ਅਸੀਂ ਪਿੰਡ ਦੁੱਗਰੀ ਦੇ ਵਿੱਚ, ਰੋਪੜ ਜ਼ਿਲ੍ਹੇ ਦਾ ਖਾਸ ਪਿੰਡ, ਤੇ ਬੇਬੇ ਹਰਬੀਬ ਕੌਰ ਤੇ ਬੇਬੇ ਅਮਰਜੀਤ ਕੌਰ ਦੇ ਨਾਲ ਗੱਲਾਂ ਬਾਤਾਂ ਕਰਨੀਆਂ। ਚੱਲਦੇ ਉਹਨਾਂ ਦੇ ਘਰ ਜੀ। ਆਹ ਦੇਖੋ ਜੀ, ਇੱਧਰ ਨੂੰ ਜਾਂਦੇ ਹਾਂ ਜੀ ਅਸੀਂ, ਉਹ ਬੇਬੇ ਨਾਲ ਗੱਲਾਂ ਕਰਾਂਗੇ ਜੀ। ਵੀਡੀਓ ਅਖੀਰ ਤੱਕ ਦੇਖਿਓ, ਜਾ ਕੇ ਗੱਲਬਾਤ ਕਰਦੇ ਹਾਂ, ਦੇਖਦੇ ਹਾਂ ਕਿਆ ਮਾਹੌਲ ਹੈ, ਕਿੱਦਾਂ ਕਿਆ ਬਣਦਾ ਜੀ ਅੱਜ ਜੀ। ਕੋਸ਼ਿਸ਼ ਕਰਾਂਗੇ ਅੱਜ ਸਭ ਕੁਝ ਦਿਖਾਈਏ ਜੀ। ਪਾਇਓ ਜੀ ਕੈਮਰਾ ਇੱਧਰ ਨੂੰ ਜੀ, ਆਹ ਸਾਰਾ ਦਿਖਾ ਦਿਓ ਜੀ ਘੁਮਾ ਕੇ ਜੀ। ਆਹ ਦੇਖੋ ਜੀ, ਪੂਰਾ ਵਿਹੜਾ ਜੀ, ਬੇਬੇ ਹਰਬੀਬ ਕੌਰ ਅਤੇ ਬੇਬੇ ਅਮਰਜੀਤ ਕੌਰ ਦੇ ਘਰ ਜਾ ਰਹੇ ਹਾਂ ਜੀ ਅਸੀਂ। ਲਓ ਜੀ, ਵਾਹ ਜੀ ਵਾਹ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਜਾ ਰਹੇ ਜੀ ਕਿਤੇ? ਆ ਜਿਓ ਫਿਰ ਜੀ, ਗੱਲਾਂ ਬਾਤਾਂ ਕਰਨੀਆਂ ਜੀ। ਸਤਿ ਸ਼੍ਰੀ ਅਕਾਲ ਜੀ ਫੁੱਫੜ ਜੀ, ਸਤਿ ਸ਼੍ਰੀ ਅਕਾਲ। ਬੈਠੋ ਬੈਠੋ ਤੁਸੀਂ, ਬੈਠੋ ਬੈਠੋ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਵਾਹ ਜੀ ਵਾਹ।
ਵੀਰ ਜੀ, ਠੀਕ ਠਾਕ ਤੁਸੀਂ? ਵਧੀਆ?
ਹਾਂ, ਬਹੁਤ ਵਧੀਆ, ਤੁਸੀਂ ਸੁਣਾਓ ਜੀ?
ਹਾਂਜੀ ਹਾਂਜੀ।
ਆ ਫਿਰ ਆ ਕੰਮ ਤਾਂ ਕਮਾਲ ਦੀ ਗੱਲ ਹੈ ਜੀ। ਇਹ ਦੇਖਿਓ ਜੀ ਜਰਾ ਜੀ, ਹੈ ਸਿਰ ਝੱਸ ਹੋ ਰਿਹਾ।
ਇਹ ਤਾਂ ਜੀ ਸੱਸ ਮਾਵਾਂ ਧੀਆਂ ਦਾ ਪਿਆਰ ਆ ਜੀ।
ਦੇਖੋ ਮਾਵਾਂ ਧੀਆਂ ਦਾ, ਵੈਸੇ ਤਾਂ ਨੂੰਹ ਸੱਸ ਹੈ ਆਪਾਂ।
ਹਾਂਜੀ ਹਾਂਜੀ ਹਾਂਜੀ।
ਆਹ ਦੇਖੋ ਜੀ, ਆ ਮਾਵਾਂ ਧੀਆਂ ਵਰਗਾ ਰਿਸ਼ਤਾ ਬਣਿਆ ਹੋਇਆ ਜੀ। ਸਤਿ ਸ਼੍ਰੀ ਅਕਾਲ ਬੇਬੇ।
ਸਤਿ ਸ੍ਰੀ ਅਕਾਲ ਪੁੱਤ।
ਵਾਈ ਕਮਾਲ ਦੀ ਗੱਲ ਹੈ, ਸਿਰ ਝੱਸ ਰਹੇ ਹੋ ਤੁਸੀਂ।
ਹੋਰ ਕਿਆ ਪੁੱਤ।
ਹਾਂ, ਵਾਹ ਜੀ ਵਾਹ, ਇਹ ਤਾਂ ਹਾਂ।
ਇਹ ਅਸੀਂ ਇੱਕ ਦੂਜੇ ਦੀ ਸੇਵਾ ਇੱਕਣੇ ਕਰਦੀਆਂ।
ਅੱਛਾ, ਕਮਾਲ ਦੀ ਗੱਲ ਹੈ। ਆਹ ਤਾਂ ਬਹੁਤ ਵਧੀਆ ਲੱਗਿਆ ਜੀ।
ਹਾਂਜੀ ਹਾਂਜੀ।
ਆਹ ਦੇਖੋ ਜੀ, ਇਹ ਨੂੰਹ ਸੱਸ ਦਾ ਅਸਲੀ ਪਿਆਰ ਜੀ।
ਹਾਂ,
ਤੁਸੀਂ ਤਾਂ ਮਾਵਾਂ ਧੀਆਂ ਕਹਿਤਾ, ਹੁਣ ਤਾਂ ਗੱਲ ਸਿਰੇ ਹੀ ਲਾਤੀ ਤੁਸੀਂ।
ਹਾਂਜੀ ਹਾਂਜੀ।
ਬਹੁਤ ਵਧੀਆ ਜੀ। ਅੱਜ ਅੱਛਾ, ਅੱਜ ਇਹ ਰੋਜ਼ ਕਰਦੇ ਆ ਕਿ ਵੈਸੇ ਕਦੀ ਕਦਾਈ ਸੇਵਾ ਕਰਦੇ ਜੀ?
ਨਹੀਂ ਨਹੀਂ, ਜਿੱਦਣ ਮਤਲਬ ਤੇਲ ਅਸੀਂ ਲਵਾਉਣਾ, ਮੰਮੀ ਉਹ ਲਾਉਣੇ ਆ ਜੀ ਸਾਡੇ। ਹਾਂਜੀ ਹਾਂਜੀ ਹਾਂਜੀ।
ਅੱਛਾ, ਫਿਰ ਤੁਸੀਂ ਵੀ ਮੰਮੀ ਦੇ ਲਾਉਂਦੇ ਆ? ਹਾਂ, ਕਮਾਲ ਹੈ ਜੀ।
ਹਾਂਜੀ
ਆ ਜਰੂਰ ਕਰਿਓ ਜੀ ਕਮੈਂਟ ਜੀ। ਆ ਦੇਖੋ, ਨੂੰਹ ਸੱਸ ਦਾ ਪਿਆਰ ਦੇਖ ਕੇ ਆ ਗਿਆ ਨਜ਼ਾਰਾ ਜੀ। ਬਾਪੂ ਜੀ, ਆਹ ਤਾਂ ਜ਼ਬਰਦਸਤ ਕੰਮ ਹੈ। ਵਾਹ ਜੀ ਵਾਹ, ਕਮਾਲ ਦੀ ਗੱਲ ਹੈ। ਬੇਬੇ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ।
ਇਹ ਵੀ ਬੇਬੇ ਕਰ ਦਿੰਦੇ, ਸਿਰ ਝੱਸ ਦਿੰਦੇ ਜੀ।
ਆਹੋ ਭਾਈ।
ਹਾਂ, ਇਹ ਤਾਂ ਦੇਖ ਕੇ ਬਹੁਤ ਵਧੀਆ ਲੱਗਿਆ ਜੀ। ਹਾਂ, ਉਦਣ ਅਸੀਂ ਵੀਡੀਓ ਰਾਤ ਨੂੰ ਕੀਤਾ ਸੀ, ਪਛਾਣ ਲਿਆ ਮੈਨੂੰ?
ਚੰਗਾ ਭਾਈ ਚੰਗਾ। ਆਹੋ ਭਾਈ ਆਹੋ।
ਰਾਤ ਨੂੰ ਆਏ ਤੇ ਆਪਾਂ।
ਹਾਂ ਹਾਂ।
ਤੁਹਾਡਾ ਤਾਂ ਨਾਂ ਕਹਿੰਦੇ ਉਹ ਬਈ ਇੱਕ ਗੱਲ ਸੁਣੋ ਤੁਸੀਂ, ਕਿ ਕਈਆਂ ਨੇ ਵੀਡੀਓ 'ਚ ਸੁਣਿਆ ਸ਼ਾਇਦ ਹਰਦੀਪ ਕੌਰ, ਹਰਦੀਪ ਕੌਰ ਨਹੀਂ ਹੈ, ਹਰਬੀਬ ਕੌਰ। ਇਹਨਾਂ ਦਾ ਨਾਂ ਹੈ ਹਰਬੀਬ ਕੌਰ। ਇਹ ਹੈ ਵੱਡੇ ਜੀ, ਇਹ ਦੂਸਰੀ ਭੈਣ ਹੈ ਬੇਬੇ ਅਮਰਜੀਤ ਕੌਰ, ਇਹ ਹੈ ਛੋਟੇ। ਸਹੀ ਬੋਲਿਆ ਨਾ ਜੀ ਮੈਂ?
ਹਾਂਜੀ ਹਾਂਜੀ, ਹਰਦੀਪ ਮੇਰਾ ਨਾਮ ਆ ਜੀ।
ਤੁਹਾਡਾ ਹਰਦੀਪ ਕੌਰ ਹੈ, ਇਹਨਾਂ ਦਾ ਹਰਬੀਬ ਕੌਰ ਹੈ।
ਹਾਂਜੀ ਹਾਂਜੀ। ਹਰਦੀਪ ਕੌਰ ਆ, ਹਾਂਜੀ ਹਾਂਜੀ।
ਆਹੀ ਦੇਖੋ, ਅਸੀਂ ਇੱਕ ਪੁੱਛਿਆ ਸੀਗਾ ਵੀ ਵੱਡੇ ਕੌਣ ਹੈ, ਇਹ ਵੱਡੇ ਨੇ ਕਿ ਉਹ?
ਹਾਂਜੀ ਹਾਂਜੀ, ਮੈਂ ਦੇਖਦੀ ਸੀ।
ਲੋਕ ਕਹਿੰਦੇ ਜੀ ਹਰਦੀਪ ਕੌਰ ਵੱਡੇ ਨੇ। ਹਾਂ, ਉਹ ਹਰਦੀਪ ਲਿਖੀ ਜਾਂਦੇ ਆ, ਤੇ ਮੈਂ ਕਿਹਾ ਇਹ ਹਰਬੀਬ ਕੌਰ ਹੈ ਜੀ, ਪੂਰੇ ਪੰਜਾਬ 'ਚ ਨਹੀਂ ਹੋਣਾ ਜੇ ਹਰਨਾ।
ਹਾਂਜੀ ਹਾਂਜੀ।
ਦੇਖੋ ਜੀ, ਦੋਹੇ ਭੈਣਾਂ ਇਕੱਠੀਆਂ ਤੁਰਦੀਆਂ, ਇਕੱਠੀਆਂ ਬਹਿੰਦੀਆਂ, ਇਕੱਠੀਆਂ ਰਹਿੰਦੀਆਂ, ਸਾਰਾ ਦਿਨ ਇਕੱਠੀਆਂ ਖਾਂਦੀਆਂ, ਇਕੱਠੀਆਂ ਪਕਾਉਂਦੀਆਂ ਜੀ। ਇਹ ਦੋਨਾਂ ਭੈਣਾਂ ਦਾ ਪਿਆਰ ਬਾ ਕਮਾਲ ਹੈ ਜੀ। ਆਹ ਦੇਖੋ ਜੀ, ਹੁਣ ਬੇਬੇ ਹਰਬੀਬ ਕੌਰ ਅੱਗੇ ਤੇ ਨਾਲ ਹੀ ਤੁਰ ਪਏ ਜੀ ਬੇਬੇ ਅਮਰਜੀਤ ਕੌਰ ਜੀ। ਇਹ ਦੋਹੇ ਇੱਕ ਦੂਏ ਤੋਂ ਬਿਨਾਂ ਨਹੀਂ ਰਹਿ ਸਕਦੀਆਂ ਜੀ। ਲਓ ਜੀ, ਕਮਾਲ ਦੀ ਗੱਲ ਹੈ ਜੀ। ਦੇਖੀਏ ਜਾ ਕੇ ਅੰਦਰ ਫਿਰ। ਹਾਂਜੀ ਬਾਪੂ ਜੀ, ਲਾਈਟ ਲੂਟ ਜਗਾਇਓ ਜੀ ਜਰਾ। ਜਗਦੀ ਹੈ ਜੀ?
ਕਮਾਲ ਹੈ। ਆ ਪਾਇਓ ਜੀ ਕੈਮਰਾ, ਆ ਕੇ ਜਲਦੀ ਪਾਇਓ ਜੀ ਕੈਮਰਾ ਜੀ।
ਪੰਜਾਬ ਦੀਆਂ ਕੋਇਲਾਂ ਜੀ ਇਹ।
ਹਾਂਜੀ, ਪੰਜਾਬ ਦੀਆਂ ਕੋਇਲਾਂ, ਹਾਂ ਬਿਲਕੁਲ ਜੀ।
ਪੰਜਾਬ ਦੀਆਂ ਕੋਇਲਾਂ ਜੀ।
ਆ ਪਾਇਓ ਜੀ ਕੈਮਰਾ ਸਾਰੇ ਪਾਸੇ ਦੀ, ਮੈਂ ਕਹਿਣਾ ਜੀ ਦੇਖੋ ਤਾਂ ਸਹੀ ਜਰਾ। ਆ ਪਾਇਓ ਜੀ, ਇੱਧਰ ਲਿਆਓ ਜਰਾ ਜੀ। ਆ ਇੱਥੇ ਸਿੱਧੀ ਨਿਗਾਹ ਗਈ ਜੀ ਮੇਰੀ। ਆ ਦੇਖੋ ਪੰਜਾਬੀ ਵਿਰਸੇ ਦਾ ਸਾਰਾ ਸਮਾਨ ਮੋਟਾ ਮੋਟਾ ਦਿਖਾ ਦਿੰਨੇ ਪਹਿਲੇ। ਬੇਬੇ ਆ ਜਾਓ ਜਰਾ ਮੂਹਰੇ ਨੂੰ। ਆ ਚਰਖਾ ਪਿਆ ਜੀ, ਆ ਦੇਖੋ ਸਾਰਾ ਸਮਾਨ, ਪਰਾਤ ਪਈ ਹੈ ਜੀ। ਆ ਦੇਖੋ ਸੰਦੂਕ ਕਹਿੰਦੇ ਜੀ ਆਪਾਂ ਇਸ ਨੂੰ, ਸੰਦੂਕ ਹੀ ਕਹਿੰਦੇ ਕਿ ਸੰਦੂਕੜੀ?
ਹਾਂਜੀ, ਸੰਦੂਕ ਨਾ ਸੰਦੂਕ।
ਸੰਦੂਕ ਹੈ।
ਇਹ ਸੰਦੂਕ ਹੈ।
ਹਾਂਜੀ।
ਬੇਬੇ ਤੋਂ ਪੁੱਛਦੇ ਆ ਸਾਰਾ ਸਮਾਨ ਜੀ। ਬੇਬੇ ਆ ਜਾਓ ਮੂਹਰੇ ਨੂੰ, ਉਹਨਾਂ ਨੂੰ ਵੀ ਲਿਆਓ ਜੀ ਮੂਹਰੇ ਨੂੰ, ਆਓ ਜੀ। ਹਾਂ ਬੇਬੇ, ਆ ਸਾਰਾ ਸਮਾਨ ਪੁੱਛਣਾ ਆਪਾਂ ਨੇ ਤੁਹਾਡੇ ਤੇ ਜੀ।
ਹਾਂ ਪੁੱਤ।
ਆ ਤਾਂ ਹੈ ਗੜਵੀਆਂ, ਸਹੀ ਬੋਲਿਆ ਮੈਂ?
ਹਾਂ ਪੁੱਤ, ਹਾਂ।
ਆ ਗੜਵੀਆਂ ਹੋ ਗਈਆਂ। ਆਹ ਤੇ ਆਹ
ਚਰਖਾ। ਇਨੂਆ।
ਇਹਨੂੰ ਇਹ
ਹਾਂ, ਇਹ ਅੱਗੇ ਅਸੀਂ ਪਾਣੀ ਦੇ ਘੜੇ ਢੋਇਆ ਕਰਦੀਆਂ ਤੀਆਂ, ਗੋਹਾ ਵੀ ਚੱਕਦੀਆਂ ਤੀ ਇਨੂਏ ਨਾਲ ਟੋਕਰੀ ਹੇਠ ਰੱਖ ਕੇ।
ਅੱਛਾ,
ਤਾਂ ਕਿ ਸਿਰ ਤੇ ਟੋਕਰ ਟੋਵੇ ਨਾ।
ਹਾਂ,
ਚੁਵੇ ਨਾ ਠੀਕ।
ਜਾਂ ਅੱਗੇ ਖੂਹ 'ਤੇ ਪਾਣੀ ਲਿਆਉਣ ਤੇ ਘੜਾ ਫਿਰ
ਹਾਂ,
ਅੱਛਾ, ਜਦ ਇਹਨੂੰ ਰੱਖਦੇ ਸੀਗੇ।
ਰੱਖਦੀਆਂ ਹੁੰਦੀਆਂ।
ਇਹ ਕਾਹਦਾ ਬਣਾਇਆ ਹੈ ਤੁਸੀਂ ਇਹ?
ਇਹ ਬੁੱਤ ਬਣਾਇਆ ਹੋਇਆ, ਜਿਹੜੀ ਦਿੱਬ ਹੁੰਦੀ ਹੈ ਭਰੀਆਂ ਬੰਨ੍ਹਦੇ ਕਣਕ ਦੀਆਂ, ਉਹ ਭਿਉਂ ਲੈਣੀ, ਭਿਉਂ ਕੇ ਪਹਿਲਾਂ ਹੇਠਾਂ ਲਪੇਟ ਲੈਣਾ, ਫਿਰ ਉੱਪਰ ਦੂਈ ਲੀਰ ਲਪੇਟ ਲੈਣੀ ਆ, ਸਾਫ਼ ਕਰ ਲੈਣਾ, ਫਿਰ ਉੱਪਰ ਐਕਣ ਕਰ ਦੇਣਾ।
ਹੂੰ ਹੂੰ ਅੱਛਾ, ਹੂੰ, ਅੱਛਾ, ਹੂੰ
ਫੁੱਲ ਫੁੱਲੇ ਲਾ ਦੇਣੇ।
ਹੂੰ ਲਓ ਜੀ।
ਅੱਜ ਆਹ ਤਾਂ ਕੁਛ ਵੀ ਨਹੀਂ ਨੂੰ ਆ, ਉਹ ਤਾਂ ਸਾਡੇ ਬਣਾਏ ਹੋਏ ਪਤਾ ਨਹੀਂ ਕਿੱਧਰ ਕਿੱਧਰ ਕਰਤੇ।
ਅੱਛਾ, ਲਓ ਜੀ, ਆ ਹੈ ਤੁਹਾਡਾ ਪਿੱਤਲ ਦਾ ਪਤੀਲਾ ਜੀ, ਹੈ ਜੀ।
ਹਾਂ ਹਾਂ ਪੁੱਤ।
ਲਓ ਜੀ, ਆ ਦੇਖੋ ਜੀ ਅਸਲੀ ਚੀਜ਼ ਜਿਹੜੀ ਹੈ ਜੀ। ਬਾਪੂ ਜੀ ਇਹ ਤਾਂ ਪਿੱਤਲ ਦੀ ਹੈ
ਹਾਂ ਹਾਂ, ਕੇਤਲੀ
ਹਾਂਜੀ ਹਾਂਜੀ, ਚਾਹ ਦਾ
ਕੇਤਲੀ ਚਾਹ ਦੀ।
ਚਾਹ ਦੀ।
ਖੇਤਾਂ ਨੂੰ ਚਾਹ ਇਹਦੇ ਚ ਲੈ ਕੇ ਜਾਂਦੇ ਸੀ, ਹੁਣ ਵੀ ਲੈ ਕੇ ਜਾਂਦੇ?
ਹਾਂ,
ਹੁਣ ਤਾਂ ਦੂਜਾ, ਹੁਣ ਤਾਂ ਥਰਮਸ ਚੱਲ ਪਿਆ।
ਨਾ ਹੁਣ ਨਹੀਂ ਪੁੱਤ।
ਹੁਣ ਤਾਂ ਥਰਮਸ ਚੱਲ ਗਈ।
ਥਰਮਸ
ਆ ਜਾਓ ਮੂਹਰੇ ਨੂੰ ਬਾਪੂ ਜੀ, ਡਰਦੇ ਕਾਹਨੂੰ, ਵੀਡੀਓ 'ਚ ਆ ਜਾਓ ਤੁਸੀਂ।
ਇਹਦੇ ਵਿੱਚ ਠੰਡੀ ਹੋ ਜਾਂਦੀ ਹੈ ਜੀ।
ਅੱਛਾ,
ਥਰਮਸ ਵਿੱਚ ਠੰਡੀ ਨਹੀਂ ਹੁੰਦੀ, ਚਾਹੇ 2 ਘੰਟੇ ਬਾਅਦ ਪਹੁੰਚ ਜਾਓ ਖੇਤ।
ਹਾਂ,
ਇਹ ਫੜਕ ਜਾਣਾ ਪੈਂਦਾ ਸੀਗਾ ਤਾਂ ਪਹਿਲਾਂ ਬਹੁਤ ਵਰਤਦੇ ਸੀਗੇ।
ਪਰ ਪਹਿਲਾਂ ਇਹ ਬਹੁਤ ਵਰਤਦੇ ਸੀਗੇ ਜੀ।
ਹਾਂਜੀ,
ਦੇਖੋ ਜੀ, ਜਰੂਰ ਕਰਿਓ ਕਮੈਂਟ ਜੀ ਜਿਨ੍ਹਾਂ ਦੇ ਘਰ ਇਹ ਕੇਤਲੀ ਪਈ ਹੈ ਨਾ ਜੀ ਪਿੱਤਲ ਦੀ, ਔਰ ਮੈਂ ਕਹਿੰਦਾ ਕਮੈਂਟ ਸੈਕਸ਼ਨ ਦੇ ਵਿੱਚ ਦਿਖਾ ਦਿਓ ਤੁਸੀਂ ਫੋਟੋ ਜੀ ਖਿੱਚ ਕੇ ਜੀ। ਆ ਲਓ ਜੀ, ਆ ਗਲਾਸ ਜੀ। ਬਾਪੂ ਜੀ ਆਹ ਕੀ ਗਲਾਸ ਕੀ ਕਹਿੰਦੇ ਜੀ ਇਸ ਨੂੰ?
ਇਹੀ ਤਾਂ ਚੀਜ਼ ਹੈ ਜੀ, ਇਹੀ ਤਾਂ ਮੀਨਾਕਾਰੀ ਕਰੀ ਹੋਈ ਉੱਪਰ।
ਅੱਛਾ, ਹਾਂ, ਆ ਪਾਇਓ ਜੀ ਕੈਮਰਾ ਜੀ।
ਆਹ ਦੇਖੋ ਬੇਲ ਬੂਟੇ ਪਾਏ ਹੋਏ ਹੈ ਕਮਾਲ ਚਾਰ ਚ।
ਆਹ ਦੇਖੋ ਜੀ ਬੇਲ ਬੂਟੇ। ਹਾਂ,
ਇਹ ਇਲਾਹਾਬਾਦੀ ਗਲਾਸ ਹੈ ਜੀ, ਇਲਾਹਾਬਾਦ ਚ ਮਿਲਦੇ ਆ ਇਹ ਜੀ।
ਅੱਛਾ, ਅਲਾਹਾਬਾਦੀ ਕੜੇ ਵਾਲਾ ਗਲਾਸ ਬੇਬੇ ਇਹੀ ਹੈ?
ਹਾਂ, ਇਲਾਹਾਬਾਦ। ਹਾਂ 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 ਹਾਂ,
ਹਾਂ, ਇਹ ਦੋ ਤੇ ਪੁੱਤ, ਇੱਕ ਸਾਡੇ ਮਾਮੇ ਦੀ ਕੁੜੀ ਲੈ ਗਈ।
ਅੱਛਾ, ਉਹ ਕੋਈ ਗੱਲ ਨਹੀਂ, ਪਿਆਰ ਨਾਲ ਲੈ ਗਏ।
ਉਹਨਾਂ ਨੇ ਵੀ ਰੱਖਿਆ ਵਾ ਸਾਰਾ ਸਮਾਨ ਸਾਡਾ।
ਉਹਨਾਂ ਨੇ ਵੀ ਰੱਖਿਆ। ਉਹ ਫੋਟੋ ਪਾ ਦਿਓ ਜੀ, ਜੇ ਤੁਹਾਡੇ ਕੋਲ ਹੈਗਾ ਨਾ ਦੂਆ ਗਲਾਸ, ਉਹਦੀ ਫੋਟੋ ਕਮੈਂਟ ਸੈਕਸ਼ਨ 'ਚ ਪਾ ਦਿਓ ਜੀ। ਲਓ ਜੀ, ਆ ਦੇਖੋ ਜੀ, ਹੁਣ ਆਹ ਕਿਆ ਚੀਜ਼ ਹੈ ਜੀ?
ਕੌਲ।
ਕੌਲ ਜੀ।
ਛੋਟਾ ਕੌਲੀ ਜਿਹਨੂੰ ਕੌਲ।
ਇਹ ਕੌਲ ਵਿੱਚ ਪੁੱਤ ਮੈਂ ਬਹੁਤ, ਮੇਰੀ ਬੀਬੀ ਮੈਨੂੰ ਬੂਰਾ ਰਲਾ ਰਲਾ ਕੇ ਦਿੰਦੀ ਹੁੰਦੀ ਸੀ।
ਹਾਏ ਹਾਏ, ਤੁਹਾਡੀ ਬੀਬੇ।
ਹਾਂ।
ਨਾਂ ਕੀ ਦੱਸਿਆ ਸੀ ਉਹਨਾਂ ਦਾ?
ਮੈਂ ਕਰਤਾਰ ਕੌਰ ਤਾਂ ਨਾ।
ਅੱਛਾ।
ਕਹਿੰਦੇ ਤੇ।
ਕਾਕੋ।
ਆਹ ਦੇਖੋ ਦੋਹੇ ਭੈਣਾਂ ਜੀ, ਇਹ ਪਾਇਓ ਕੈਮਰਾ ਜੀ। ਆਹ ਦੇਖੋ ਜੀ ਦੋਹੇ ਭੈਣਾਂ ਜੀ, ਆਹ ਕਰ ਲਓ ਜੀ ਦਰਸ਼ਨ ਦੋਹੇ ਭੈਣਾਂ ਦੇ ਜੀ। ਮੈਂ ਕਹਿੰਦਾ ਸੁਣੋ ਮੇਰੀ ਗੱਲ ਧਿਆਨ ਨਾਲ ਸੁਣਿਓ ਜੀ ਹੁਣ ਜੀ। ਇਹ ਸੌਂਦੀਆਂ ਵੀ ਇਕੱਠੀਆਂ, ਖਾਂਦੀਆਂ ਵੀ ਇਕੱਠੀਆਂ, ਪਕਾਉਂਦੀਆਂ ਵੀ ਇਕੱਠੀਆਂ ਔਰ ਸਾਰਾ ਦਿਨ ਗੱਲਾਂ ਵੀ ਇਕੱਠੀਆਂ ਕਰਦੀਆਂ। ਤੇ ਆਹ ਦੇਖੋ ਨੂੰਹ ਸੱਸ, ਇੱਧਰ ਵੀ ਕੈਮਰਾ ਪਾ ਦਿਓ ਜੀ, ਔਰ ਸਿਰ ਝੱਸਦੀਆਂ ਜੀ। ਇੱਕ ਭੈਣ ਜੀ ਅੱਜ ਘਰ ਹੈ ਨਹੀਂ ਜੀ। ਪਰਿਵਾਰ ਸਾਰਾ ਜਿਹੜਾ ਬਹੁਤ ਵਧੀਆ ਪਰਿਵਾਰ ਹੈ ਜੀ। ਮਾਤਾ ਜੀ, ਆਹ ਤਾਂ ਗੱਲ ਬੜੀ ਪੁਰਾਣੀ ਦੱਸਤੀ।
ਹਾਂ ਪੁੱਤ, ਫਿਰ ਮੈਂ ਕਹਿਣਾ, ਬੀਬੀ ਕੌਲ ਭਰ ਕੇ ਦੇਈਂ ਮੈਨੂੰ।
ਅੱਛਾ।
ਮੈਂ ਰੁੱਖਾ ਹੀ ਖਾ ਲੈਂਦੀ ਸੀ।
ਅੱਛਾ।
ਬੂਰਾ, ਬੂਰਾ ਕੁੱਟਿਆ ਘਰ ਦਾ, ਦੇਸੀ ਬੂਰਾ। ਦੇਸੀ ਖੰਡਾਂ ਹੁੰਦੀਆਂ ਤੇ ਅੱਗੇ।
ਅੱਛਾ।
ਹਾਂ।
ਵਾਹ ਜੀ ਵਾਹ। ਬੇਬੇ, ਤੁਸੀਂ ਵੀ ਖਾਂਦੇ ਸੀਗੇ ਇਹਦੇ 'ਚ?
ਨਹੀਂ, ਇਹ
ਨਹੀਂ, ਮੈਂ ਨਹੀਂ ਸੀ ਵੀਰ ਖਾਂਦੀ।
ਅੱਛਾ, ਤੁਸੀਂ ਖਾਂਦੇ ਨਹੀਂ ਸੀ? ਇਹ ਕਿਉਂ ਨਹੀਂ ਖਾਂਦੇ ਸੀਗੇ?
ਪਤਾ ਨਹੀਂ ਕਿ ਮੈਂ ਬਹੁਤ ਖਾਧੇ ਇਹ।
ਅੱਛਾ।
ਸ਼ੌਕ ਆ ਜੀ।
ਇਹ ਜ਼ਿਆਦਾ
ਜੀ।
ਜ਼ਰੂਰ ਨਾਲ ਸ਼ੱਕਰ ਬੂਰਾ ਕੁਛ ਨਾ ਕੁਛ ਚਾਹੀਦਾ ਰੋਟੀ ਤੇ, ਹੁਣ ਵੀ ਸ਼ੌਂਕ ਆ ਜੀ ਉਦਾਂ ਹੀ।
ਅੱਛਾ, ਹੁਣ ਵੀ ਸ਼ੌਕ ਹੈ।
ਇਹਦੇ ਵਾਸਤੇ ਬੂਰਾ ਕਟਾ ਕੇ ਹੁਣ ਵੀ ਰੱਖਿਆ ਹੋਇਆ ਜੀ।
ਰੱਖਿਆ ਹੋਇਆ ਤੁਸੀਂ।
ਪਹਿਲਾਂ ਹੀ ਮੈਨੂੰ ਕਹਿ ਦਿੰਦੇ ਵੀ ਨਾਲ ਭਾਈ ਮੈਨੂੰ ਮਿੱਠਾ ਜ਼ਰੂਰ ਲੈ ਕੇ ਆਈਂ।
ਵਧੀਆ ਲੱਗਦਾ ਮਿੱਠਾ?
ਬਹੁਤ।
ਅੱਛਾ।
ਡਰਦੇ ਘੀ ਘੂ ਤੇ, ਜਿਵੇਂ ਹੁਣ ਮੰਮੀ ਦੇ ਸਟੰਟ ਪਾਏ ਹੋਏ ਆ, ਨਾ ਜੀ, ਆਪਾਂ ਨੂੰ ਕੋਈ ਪਰਵਾਹ ਨਹੀਂ।
ਅੱਛਾ, ਵੀ ਚੱਕੀ ਜਾਣਾ ਕੰਮ ਆਪਣਾ। ਹਾਂ, ਠੀਕ ਹੈ। ਬੇਬੇ, ਇੱਕ ਆ ਇਹਨੂੰ ਦੱਸਣਾ ਹੁਣ ਕਿਆ ਹੈ ਜੀ, ਆਹ ਦੱਸਿਓ ਜੀ। ਆਹ ਲਓ ਜੀ, ਤੁਹਾਡੇ ਘਰ 'ਚ ਹੈ ਜੀ ਇਹ ਚੀਜ਼, ਜ਼ਰੂਰ ਕਰਿਓ ਕਮੈਂਟ ਤੇ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਜੀ। ਬੇਬੇ ਤੋਂ ਆਪਾਂ ਪੁੱਛਦੇ ਆਂ, ਜਦ ਤੱਕ ਤੁਹਾਡਾ ਕਮੈਂਟ ਵੀ ਚਾਹੀਦਾ, ਅਜਿਹੀ ਚੀਜ਼ ਨਾਲ ਜੁੜੀ ਹੋਈ ਤੁਹਾਡੀ ਕੋਈ ਯਾਦ ਹੋਵੇ ਤਾਂ ਜ਼ਰੂਰ ਕਮੈਂਟ ਕਰਿਓ। ਬੇਬੇ, ਹੁਣ ਦੱਸੋ ਕਿਆ ਕਹਿੰਦੇ ਜੀ ਇਹਨੂੰ ਜੀ?
ਇਹਨੂੰ ਕਹਿੰਦੇ ਆ ਪੁੱਤ ਕਾੜ੍ਹਨੀ ਨਾ, ਹਾਂ, ਕਾੜ੍ਹਨੀ।
ਕਾੜ੍ਹਨੀ।
ਜਦ ਨਾ ਅੱਗੇ ਹਾਰਿਆਂ 'ਚ ਦੁੱਧ ਧਰਦੀਆਂ ਤੀਆਂ।
ਜੀ।
ਦੁਧੌੜੀ ਕਹਿੰਦੇ ਉਹਨੂੰ, ਕੱਚੀ ਮਿੱਟੀ ਦੀ ਦੁਧੌੜੀ। ਫਿਰ ਉਹਨੂੰ ਜਦ ਅਸੀਂ ਕੱਢ ਕੇ ਲਿਆਉਣਾ, ਦੁੱਧ ਵਧਾਉਣਾ।
ਜੀ।
ਝੌਲੇ ਵਿੱਚ। ਝੌਲਾ ਫੇਰ ਅਸੀਂ ਇਹਦੇ ਹੇਠ, ਗਰਮੀਆਂ ਦੀ ਗੱਲ ਹੈ। ਬੋਰੀ ਅਸੀਂ ਪਤਲੀ ਜਿਹੀ ਬੋਰੀ ਨਾ ਭਿਉਂ ਕੇ ਉਹ ਰੱਖਣੀ ਪਹਿਲਾਂ ਇਹਦੇ ਹੇਠ।
ਜੀ।
ਵੀ ਗਰਮ ਨਾ ਰਹੇ ਦੁੱਧ। ਫਿਰ ਅਸੀਂ ਉਹਦੇ ਵਿੱਚ ਵਧਾਉਣਾ, ਫਿਰ ਬਾਹਰ ਰੱਖਦੇ ਤੇ ਕੁੱਤੇ ਬਿੱਲੇ ਤੇ ਤਾਜ ਬਣਾਈ ਹੋਈ ਹੈ।
ਆ ਪਾਇਓ ਜੀ ਕੈਮਰਾ ਚੰਗੀ ਤਰੀਕੇ ਨਾਲ ਜੀ। ਆਹ ਦੇਖੋ, ਹੇਠਾਂ ਤੇ ਵੀ ਦੇਖ ਸਕਦੇ ਜੀ ਤੁਸੀਂ, ਐਦਾਂ ਬਣਿਆ ਹੁੰਦਾ ਜੀ ਇਹ। ਕਮਾਲ ਦੀ ਗੱਲ ਹੈ। ਬੇਬੇ, ਕਿੰਨਾ ਕੁ ਪੁਰਾਣਾ ਇਹ?
ਹੋ ਗਏ ਜਾਣੀ ਨਾ, ਨਾ, 10 ਤੇ
10 ਕੁ ਸਾਲ ਤਾਂ।
ਹਾਂ।
30 ਸਾਲ ਦੀ ਗੱਲ।
30 ਸਾਲ ਪੁਰਾਣਾ ਹੋਊਗਾ। ਜਦ ਹੁਣ ਨਹੀਂ ਇਹਨੂੰ ਵਰਤਦੇ ਆਪਾਂ?
ਨਾ, ਹੁਣ ਨਹੀਂ ਪੁੱਤ ਵਰਤਦੇ।
ਹੁਣ ਤਾਂ ਫਰਿੱਜ ਆ ਗਏ।
ਨਾ, ਫਰਿੱਜ ਵੀ ਆ ਗਏ।
ਵੀਰ ਜੀ, ਅਸੀਂ ਰੱਖਦੇ ਆਂ, ਜਮਾਉਂਦੇ ਆਂ ਦਹੀਂ। ਤੇ ਹੁਣ ਤੁਹਾਨੂੰ ਪਤਾ ਵੀ ਹੁਣ ਥੋੜ੍ਹਾ ਜਿਹਾ ਘਟ ਗਿਆ, ਹੁਣ ਬੱਚੇ ਬਾਹਰ ਆ, ਹੁਣ ਇੰਨਾ ਦੁੱਧ ਦਾ ਥੋੜ੍ਹਾ ਜਿਹਾ ਘਟਿਆ ਹੋਇਆ ਕੰਮ, ਹਿਸਾਬ ਨਾਲੇ ਮੱਝਾਂ ਰੱਖਦੇ ਆਂ। ਅੱਗੇ ਅਸੀਂ ਹਾਰੇ ਵੀ ਰੱਖੇ ਹੋਏ ਸੀ, ਹਾਰਿਆਂ 'ਚ ਦੁੱਧ ਰੱਖਦੇ ਹੁੰਦੇ ਸੀ।
ਅੱਛਾ ਜੀ।
ਕਾੜ੍ਹਨਾ ਦੁੱਧ, ਫਿਰ ਉਹ ਬਹੁਤ ਸੋਹਣਾ ਲਾਲ ਦੁੱਧ
ਉਹ ਸਾਰਾ ਦਿਨ ਕੜ੍ਹੀ ਜਾਂਦਾ ਸੀ।
ਔਰ ਲਾਲ ਹੋ ਜਾਂਦਾ ਸੀ ਸ਼ਾਮ ਨੂੰ।
ਇੰਨੀ ਇੰਨੀ ਮਲਾਈ ਆ ਜਾਂਦੀ ਸੀ ਉੱਪਰ, ਇੰਨੀ ਇੰਨੀ।
ਕਿੰਨੀ ਕਿੰਨੀ?
ਇੰਨੀ ਇੰਨੀ।
ਦਿਖਾਇਓ ਜੀ, ਆਹ ਦੇਖੋ, ਦੁਬਾਰਾ ਦੱਸਿਓ ਜੀ। ਹਾਂ, ਕਿੰਨੀ ਕਿੰਨੀ? ਆਹ ਦੇਖੋ ਜੀ, ਇੰਨੀ ਇੰਨੀ ਕੁ ਮਲਾਈ ਆ ਜਾਂਦੀ ਸੀ।
ਚਾਰ ਚਾਰ ਉਂਗਲ।
ਹਾਂ, ਚਾਰ ਚਾਰ ਉਂਗਲ।
ਮੈਂ ਕੌਲ ਵਿੱਚ ਪਾ ਕੇ ਫਿਰ ਮਲਾਈ ਵੀ ਖਾ ਜਾਂਦੀ ਸੀ।
ਅੱਛਾ, ਠੀਕ ਹੈ। ਅੱਛਾ, ਮਲਾਈ ਵੀ ਖਾ ਜਾਣੀ, ਘੀ ਵੀ ਖਾ ਜਾਣਾ, ਸ਼ੱਕਰ ਵੀ ਖਾ ਜਾਣੀ। ਹਾਂ, ਬੂਰਾ ਵੀ ਖਾ ਜਾਣਾ। ਕਮਾਲ ਦੀ ਗੱਲ। ਬੇਬੇ, ਟਾਈਮ ਪਹਿਲਾਂ ਦਾ ਵਧੀਆ ਸੀ ਕਿ ਹੁਣ ਵਧੀਆ?
ਵਧੀਆ ਪਹਿਲਾਂ ਦਾ।
ਪਹਿਲਾਂ ਦਾ? ਕਾਹਤੇ ਪਹਿਲਾਂ ਦਾ, ਕਾਹਤੇ ਵਧੀਆ ਸੀ?
ਜਦ ਚੀਜ਼ਾਂ ਵੀ ਬਹੁਤ ਸੋਹਣੀਆਂ ਹੁੰਦੀਆਂ ਤੀਆਂ।
ਅੱਛਾ।
ਹੁਣ ਤਾਂ ਟੈਂਪਰੇਰੀ ਚੀਜ਼ਾਂ ਹੈ।
ਅੱਛਾ, ਹੁਣ ਟੈਂਪਰੇਰੀ ਚੀਜ਼ਾਂ। ਦੁਬਾਰਾ ਬੋਲੋ, ਕਿਆ ਬੋਲੇ? ਟੈਂਪਰੇਰੀ ਕਿ ਟੈਂਪਲੇਰੀ? ਬੇਬੇ ਬੋਲਦੀ ਅੰਗਰੇਜ਼ੀ ਹੈ। ਆ ਕਮਾਲ ਦੀ ਗੱਲ ਹੈ। ਆ ਦੋਹਾਂ ਤੇ ਆ ਨੇੜੇ ਨੂੰ ਆਓ ਜੀ, ਤਾੜੀਆਂ ਹੋ ਜਾਣ ਜੀ ਜ਼ੋਰਦਾਰ ਜੀ ਇਹਨਾਂ ਦੇ ਲਈ ਜੀ। ਕਮਾਲ ਦੀ ਗੱਲ ਹੈ ਜੀ, ਦੋਹਾਂ ਭੈਣਾਂ ਤੇ ਪਾਇਓ ਜੀ ਕੈਮਰਾ ਜੀ। ਇਹ ਹੈ ਬੇਬੇ ਹਰਬੀਬ ਕੌਰ, ਇਹ ਹੈ ਬੇਬੇ ਅਮਰਜੀਤ ਕੌਰ, ਇਹ ਸਾਡੇ ਜਗਤ ਫੁੱਫੜ ਜੀ, ਬਾਪੂ ਜੀ ਏਅਰ ਫੋਰਸ ਰਿਟਾਇਰਡ ਹੈ ਜੀ, ਔਰ ਇਹ ਹੈ ਭੈਣ ਜੀ ਸਾਡੇ ਹਰਦੀਪ ਕੌਰ। ਬਾਕੀ ਜੀਆਂ ਦੇ ਨਾਂ ਦੱਸਿਓ ਜੀ।
ਹਾਂਜੀ, ਪ੍ਰਦੀਪ, ਜਸਵੀਰ, ਪਰਮਿੰਦਰ ਆ। ਗੁਰਸਿਮਰਨ ਮੇਰਾ ਬੇਟਾ ਏ।
ਜੀ।
ਬੇਟੀ ਦਾ ਨਾਂ ਹਰਮਨਜੋਤ ਕੌਰ ਆ। ਕਰਨਵੀਰ ਸਾਡਾ ਭਤੀਜਾ ਜੀ।
ਜੀ।
ਹਾਂਜੀ, ਬਾਕੀ ਸਾਡੇ ਦੂਜੇ ਫੈਮਿਲੀ, ਜੁਆਇੰਟ ਫੈਮਿਲੀ ਉੱਦਾਂ ਸੀ, ਉਹ ਮੋਰਿੰਡੇ ਸ਼ਹਿਰ ਰਹਿੰਦੇ ਆ।
ਨਾਂ ਦੱਸ ਦਿਓ ਉਹਨਾਂ ਦੇ ਜੀ।
ਉਹਨਾਂ ਦਾ ਮਨਜੀਤ ਸਿੰਘ ਆ ਸਾਡੇ ਭਾਜੀ ਦਾ ਨਾਮ, ਦੀਦੀ ਦਾ ਨਾਮ ਗੁਰਮੀਤ ਕੌਰ ਆ, ਬੇਟਾ ਉਹਨਾਂ ਦਾ ਜਸ਼ਨਦੀਪ ਆ।
ਜੀ।
ਤੇ ਨੂੰਹ ਉਹਨਾਂ ਦੀ ਪਰਮਜੀਤ ਕੌਰ ਆ ਜੀ।
ਬੇਬੇ, ਕੋਈ ਰਹਿ ਤਾਂ ਨਹੀਂ ਗਿਆ ਨਾਂ ਕਿਸੇ ਦਾ?
ਨਹੀਂ, ਨਹੀਂ।
ਪੱਕਾ? ਨਾਰਾਜ਼ ਹੋ ਜਾਣਾ ਉਹਨਾਂ ਨੇ, ਮੇਰਾ ਨਾਂ ਛੱਡਤਾ ਕਿਸੇ ਰਿਸ਼ਤੇਦਾਰ ਦਾ।
ਆਹੋ, ਆਹੋ।
ਸਭ ਦਾ, ਜਵਾਈਆਂ ਦਾ, ਕਿਸੇ ਦਾ ਹੋਰ ਦਾ, ਆਲੇ ਦੁਆਲੇ ਰਹਿੰਦਾ ਕਿਸੇ ਦਾ?
ਜੀ, ਸਾਡੀ ਨਣਦ ਆ ਜੀ ਮੇਰੀ।
ਹਾਂਜੀ।
ਹਾਂਜੀ, ਉਹਦਾ ਨਾਮ ਗੁਰਸ਼ਰਨ ਕੌਰ ਆ। ਹਾਂਜੀ, ਸਾਡਾ ਭਣੋਈਆ ਜੀ, ਉਹਦਾ ਨਾਮ ਹਰਦੀਪ ਸਿੰਘ ਆ ਜੀ।
ਹਾਂਜੀ, ਹਾਂਜੀ, ਕੈਨੇਡਾ, ਉਹ ਵੀ ਕੈਨੇਡਾ।
ਉਹ ਵੀ ਕੈਨੇਡਾ ਜੀ। ਲਓ ਜੀ, ਆਹ ਦੇਖੋ ਜੀ, ਪੰਜਾਬੀ ਵਿਰਸੇ ਦੀਆਂ ਐਂਬੈਸਡਰਸ। ਤੁਸੀਂ ਇਹਨਾਂ ਵਾਸਤੇ ਇੱਕ ਸ਼ਬਦ ਬੋਲਿਆ ਸੀ, ਨੇੜੇ ਨੂੰ ਆਓ। ਕੀ ਕਹਿੰਦੇ ਸੀ ਤੁਸੀਂ, ਪੰਜਾਬ ਦੀਆਂ?
ਕੋਇਲਾਂ ਜੀ।
ਆਹ ਦੇਖੋ ਜੀ, ਪੰਜਾਬ ਦੀਆਂ ਕੋਇਲਾਂ ਕਹੀਆਂ ਜੀ ਇਹਨਾਂ ਦੇ, ਗਾਉਂਦੀਆਂ ਬਹੁਤ ਵਧੀਆ। ਬੇਬੇ, ਉਹ ਜਿਹੜਾ ਤੁਸੀਂ ਗੀਤ ਸੁਣਾਇਆ ਨਾ, ਉਹ ਸੁਣਾਂਗੇ ਅੱਜ ਜੀ। ਪਹਿਲਾਂ ਸਮਾਨ ਦਿਖਾ ਦਈਏ ਜੀ। ਆਹ ਦੇਖੋ ਜੀ, ਬਾਪੂ ਜੀ, ਤੁਸੀਂ ਕੁਝ ਕਹਿੰਦੇ ਸੀ, ਆਇਓ ਜਰਾ ਹੇਠਾਂ ਨੂੰ ਆਇਓ ਜੀ। ਆਹ ਕੀ ਚੀਜ਼ ਹੈ ਜੀ, ਇਹ ਦੱਸਿਓ ਜੀ।
ਇਹਨੂੰ ਕਹਿੰਦੇ ਕੁਜੜਾ।
ਆਓ ਹੇਠਾਂ ਨੂੰ ਆਓ ਜੀ।
ਹਾਂਜੀ।
ਹਾਂਜੀ, ਕੀ ਕਹਿੰਦੇ ਜੀ ਇਸ ਨੂੰ?
ਕੁਜੜਾ, ਕੁਜੜਾ।
ਕੁਜੜਾ।
ਹਾਂ।
ਇਹ ਮੈਂ ਤਾਂ ਸੋਚਿਆ ਇਸ ਨੂੰ ਆਪਾਂ ਗਾਗਰ ਕਹਿੰਦੇ ਆ।
ਨਹੀਂ, ਨਹੀਂ, ਗਾਗਰ ਹੁੰਦੀ ਲੋਹੇ ਦੀ।
ਗਾਗਰ ਲੋਹੇ ਦੀ ਹੁੰਦੀ ਹੈ।
ਇਹ ਪਿੱਤਲ ਦਾ।
ਇਹ ਪਿੱਤਲ ਦਾ ਕੁਜੜਾ ਜੀ।
ਇਹਦੇ ਵਿੱਚ ਅਸੀਂ ਜਾਣਾ ਇੱਕ ਦੂਜੇ ਰਿਸ਼ਤੇਦਾਰਾਂ ਦੇ ਦੁੱਧ ਲੈ ਕੇ ਜਾਂਦੇ ਸੀ ਭਰ ਕੇ ਇਹਨੂੰ।
ਅੱਛਾ।
ਦੁੱਧ ਨਾਲ ਸਿਰ ਪਰ ਰੱਖ ਕੇ ਲੈ ਜਾਂਦੇ ਸੀਗੇ।
ਆਹਾ, ਕਮਾਲ ਦੀ ਗੱਲ ਹੈ। ਦੁਬਾਰਾ ਦੱਸਿਓ ਜੀ ਕਿੱਦਾਂ? ਆਹ ਸੁਣਿਓ ਜੀ ਗੱਲ।
ਪੁਰਾਣੇ ਟਾਈਮ ਵਿੱਚ ਜਦੋਂ ਜੰਜਾਂ ਤਿੰਨ ਤਿੰਨ ਦਿਨ ਰਹਿੰਦੀਆਂ ਹੁੰਦੀਆਂ ਸੀਗੇ, ਫਿਰ ਸਾਰੇ ਰਿਸ਼ਤੇਦਾਰ ਸਾਕ ਸੰਬੰਧੀ ਉਹਨੂੰ ਸਪਲਾਈ ਕਰਦੇ ਸੀ, ਦੁੱਧ ਵਗੈਰਾ ਦਿੰਦੇ ਸੀ ਕਿ ਦੁੱਧ ਦੀ ਬਹੁਤ ਲੋੜ ਹੁੰਦੀ ਸੀਗੀ। ਫਿਰ ਕੁਜੜਾ ਦੁੱਧ ਦਾ ਭਰ ਕੇ ਲੈ ਕੇ ਜਾਂਦੇ ਸੀਗੇ, ਇਹਨੂੰ ਸਿਰ ਤੇ ਰੱਖ ਕੇ ਲੈ ਕੇ ਜਾਣਾ।
ਲਓ ਜੀ, ਆਹ ਦੇਖੋ ਪੰਜਾਬੀ ਵਿਰਸੇ ਦੀ ਇੱਕ ਪੁਰਾਣੀ ਯਾਦ ਜੀ। ਵਿਆਹਾਂ ਸ਼ਾਦੀਆਂ 'ਚ ਇਸ ਕੁਜੜੇ 'ਚ ਜਾਂਦਾ ਸੀ ਦੁੱਧ। ਬੇਬੇ ਨਾਲ ਵੀ ਗੱਲ ਕਰ ਲਈਏ।
ਜਾਂਦਾ ਵੀ ਥਾ ਪੁੱਤ ਉਹਦੇ ਵਿੱਚ, ਜਦ ਵਿਆਹ ਹੁੰਦੇ ਤੇ ਆ ਸਾਡੀ ਬੀਬੀ ਦਾ ਕੋਈ ਜਿਹੜਾ ਉਹਦੇ ਵਿਆਹ ਵਿੱਚ ਆਇਆ ਹੋਇਆ।
ਆਹਾ।
ਹਾਂ, ਪਿਓ ਕੇ ਜ਼ਰੂਰ ਦਿੰਦੇ ਤੇ ਕੁਜੜਾ।
ਅੱਛਾ।
ਹਾਂ, ਆ ਫਿਰ ਸਾਡੇ ਚਾਚੇ ਨੇ ਬੜੀ ਭੈਣ ਨੂੰ ਦਿੱਤਾ ਤਾ ਜਿਹੜਾ।
ਆ ਦੂਆ ਜੀ?
ਆਹ ਤੁਹਾਡੇ ਚਾਚੇ ਨੇ ਬੜੀ ਭੈਣ ਨੂੰ ਦਿੱਤਾ ਸੀਗਾ ਜੀ।
ਹਰਬੀਬ ਕੌਰ ਨੂੰ।
ਹਾਂ, ਇਹਨਾਂ ਨੂੰ। ਬੇਬੇ ਆਓ ਜੀ ਨੇੜੇ, ਤੁਹਾਡਾ ਕੁੱਜੜਾ ਜੀ ਆਪਣੇ ਹੱਥ 'ਚ ਆ ਲਾਓ ਜੀ ਹੱਥ, ਆਹ ਦੇਖੋ, ਇਹ ਇਹਨਾਂ ਨੂੰ ਦਿੱਤਾ ਸੀਗਾ ਜੀ ਤੁਹਾਡੇ, ਹੈਂ?
ਦਾਜ ਵਿੱਚ।
ਦਾਜ 'ਚ ਦਿੱਤਾ ਸੀਗਾ ਜੀ, ਹਾਂ।
ਦਾਜ ਚ ਦਿੰਦੇ ਤੇ ਪੁੱਤ, ਇੱਕਣੇ ਦਿੰਦੇ ਤੇ ਜਾਂ ਕੋਈ ਜੜੇ।
ਹਾਂ, ਬਹੁਤ ਵਧੀਆ ਕੰਮ ਸੀਗਾ ਜੀ।
ਪਿੱਤਲ ਦੇ ਭਾਂਡੇ ਜ਼ਿਆਦਾ ਦਿੰਦੇ ਸੀ ਉਦੋਂ ਜੀ, ਸਟੀਲ।
ਤੇ ਬੇਬੇ ਨੂੰ ਕਹਿੰਦੇ ਪੁਰਾਣਾ ਸਮਾਂ ਜ਼ਿਆਦਾ ਵਧੀਆ ਲੱਗਦਾ ਹੈ।
ਹਾਂ ਭਾਈ।
ਹਾਂ, ਕਮਾਲ ਦੀ।
ਉਹ ਤਾਂ ਹੋਰ ਕੁਛ ਨਹੀਂ, ਮੋਹ ਪਿਆਰ ਤੇ ਪਿਛਲੇ ਸਮਿਆਂ ਨੂੰ, ਹੁਣ ਤਾਂ।
ਆਓ ਜੀ, ਆਓ ਜੀ ਇੱਧਰ ਨੂੰ ਜੀ। ਲਓ ਜੀ, ਆਹ ਖੋਲਣ ਲੱਗੇ ਜੀ ਸੰਦੂਕ ਜੀ। ਲਓ ਜੀ, ਕਮਾਲ ਹੈ, ਆਹੀ ਖੇਸ ਦਰੀਆਂ ਕਹਿੰਦੇ ਭਰਿਆ ਹੋਇਆ ਜੀ। ਦੇਖੋ ਜੀ, ਕਮਾਲ ਦੀ ਗੱਲ ਹੈ ਜੀ। ਉਹ ਬੱਲੇ, ਉਹ ਬੱਲੇ। ਬੇਬੇ ਕੱਢ ਕੇ ਤਾਂ ਦਿਖਾਓ, ਦਰੀ ਕਿੱਥੇ ਹੈ? ਦਰੀ ਕੱਢ ਕੇ ਦਿਖਾਓ ਜੀ।
ਪਈਆਂ ਦਰੀਆਂ ਭਾਈ।
ਦਰੀਆਂ ਲਓ ਜੀ ਬੇਬੇ ਦੇ। ਇਹ ਵੀ ਬੇਬੇ ਤੁਹਾਡੇ ਹੱਥ ਦੀਆਂ ਜੀ?
ਆਹ ਸੁਣ ਤਾਂ ਸਹੀ ਪੁੱਤ, ਹੱਥ।
ਆ ਗਿਆ, ਆ ਗਿਆ, ਆ ਗਿਆ, ਹਾਂ।
ਇਹਦੇ ਵਿੱਚ ਤਾਂ ਨਹੀਂ ਵੀ ਹੋਣੀਆਂ।
ਅੱਛਾ।
ਉਹ ਤਾਂ ਪੇਟੀਆਂ 'ਚ ਪਈਆਂ।
ਆਹ ਦੇਖੋ, ਕੱਢ ਲਈ ਦਰੀ ਉਹਨਾਂ ਨੇ।
ਅੱਛਾ, ਕੱਢ ਲਈ?
ਹਾਂ, ਆਹ ਦੇਖੋ, ਕੱਢ ਲਈ ਬੇਬੇ, ਬਹੁਤ ਤੇਜ਼ ਹੈ ਇਹ। ਹਾਂ, ਇਹ ਕਿਹਨੇ ਬੁਣੀ ਹੈ ਇਹ?
ਇਹ ਪੁੱਤ ਇਹਨੇ ਹੀ ਬੁਣੀ ਵੀ ਪਹਿਲਾਂ ਦੀ।
ਅੱਛਾ, ਇਹ ਜਲਾਹੇ ਤੇ ਕਿ ਆਪੇ ਹੀ?
ਨਾ, ਆਪ ਬੁਣੀਆਂ ਹੋਈਆਂ ਤਾਂ।
ਅੱਛਾ, ਦਰੀਆਂ।
ਹਾਂ।
ਇਹ ਡਿਜ਼ਾਈਨ ਡਿਜ਼ੂਨ ਤੁਸੀਂ ਪਾਏ ਹੋਏ ਹੈ?
ਹਾਂ, ਆ ਖੋਲ ਕੇ ਦੇਖ।
ਆ ਨਾ, ਖੋਲ ਕੇ ਦੇਖਦੇ ਆ।
ਅਲੱਗ ਅਲੱਗ।
ਹਾਂਜੀ, ਹਾਂਜੀ, ਹਾਂਜੀ। ਹਾਂ, ਆ ਲਓ ਜੀ ਪੰਜਾਬੀਓ, ਦੇਖੋ ਜੀ, ਬੇਬੇ ਹਰਬੀਬ ਕੌਰ, ਬੇਬੇ ਅਮਰਜੀਤ ਕੌਰ ਦੇ ਹੱਥ ਦੀਆਂ ਬੁਣੀਆਂ ਹੋਈਆਂ ਦਰੀਆਂ ਜੀ। ਔਰ ਇਹ ਸੰਦੂਕ ਤੇ ਵੀ ਪਾਇਓ ਜੀ ਕੈਮਰਾ ਜੀ। ਮੈਂ ਕਹਿੰਦਾ ਪੰਜਾਬੀ ਵਿਰਸੇ ਦੀ ਕਿਹੜੀ ਚੀਜ਼ ਇਸ ਘਰ 'ਚ ਨਹੀਂ ਹੈ। ਆਹ ਤਾਂ ਦਰੀ ਕਮਾਲ ਦੀ ਹੈ। ਕਿੰਨੀਆਂ ਕੁ ਬੁਣ ਕੇ ਰੱਖੀਆਂ ਹੋਈਆਂ ਬੇਬੇ?
ਬਸ ਵੀ ਹੁਣ ਤਾਂ ਦੇ ਲੈ।
ਉਧਰ ਪੇਟੀ 'ਚ ਪਈਆਂ ਮੇਰੀ।
ਹਾਂਜੀ।
ਇਹ ਤਾਂ ਕੁੜੀਆਂ ਨੂੰ ਦੇ ਲੈ ਲਈਆਂ।
ਦੇ ਲੈ ਲਈਆਂ ਸਾਰਿਆਂ ਨੂੰ। ਇੱਕ ਅੱਧੀ ਸਾਨੂੰ ਦੇ ਦਿਓ। ਹੈਂ?
ਵੀਰ ਜੀ, ਭਰੀਆਂ ਪਈਆਂ, ਜਿੰਨੀਆਂ ਮਰਜ਼ੀ ਲੈ ਜਾਓ।
ਆਹਾ ਹਾ, ਕਮਾਲ ਦੀ ਗੱਲ ਹੈ ਕਿ ਜਿੰਨੀਆਂ ਮਰਜ਼ੀ ਲੈ ਜਿਓ ਜੀ। ਮੈਂ ਕਹਿੰਦਾ ਕਿੱਥੇ ਮਿਲਣੀਆਂ ਜੀ ਅਜਿਹੀਆਂ ਰੂਹਾਂ, ਇਹ ਕਿੱਥੇ ਮਿਲਣੀਆਂ ਅਜਿਹੀਆਂ ਚੀਜ਼ਾਂ ਜੀ। ਮੈਂ ਕਹਿੰਦਾ ਦੁਨੀਆ ਬਦਲ ਗਈ, ਜੋ ਮਰਜ਼ੀ ਅਸੀਂ ਫੈਕਟਰੀਆਂ 'ਚ ਬਣਾ ਲਿਆ ਆ, ਪਰ ਬੇਬੇ ਦੇ ਹੱਥ ਦੀ ਦਰੀ ਦੀ ਕੀਮਤ ਬੇਸ਼ਕੀਮਤੀ, ਬਾਕਮਾਲ, ਬਹੁਤ ਜ਼ਬਰਦਸਤ ਹੈ ਜੀ।
ਇਹ ਬੰਬਲ ਵੱਟੇ ਹੋਏ ਜੀ ਸਾਡੀ ਸੱਸ ਨੇ, ਇਹਨਾਂ ਦੀ ਮਾਂ ਨੇ।
ਹਾਂ।
ਕਾਕੂ ਨੇ।
ਉਹਨਾਂ ਨੇ, ਹਾਂ। ਯਾਦਾਂ ਤਾਜ਼ੀਆਂ ਕਰਤੀਆਂ ਨਾ ਜੀ ਆਪਾਂ।
ਉਹ ਬਹੁਤ ਮਾਹਰ ਸੀ ਨਾ ਚੀਜ਼ਾਂ ਦੀ।
ਅੱਛਾ।
ਉਹ ਹੋਰ ਤਾਂ ਕੰਮ ਤੇ ਹੁੰਦੇ ਸੀ, ਵੀਕ ਸੀਗੀ ਉਹ। ਆਪਣੀ
ਉਮਰ ਦੇ ਮੁਤਾਬਿਕ।
ਉਮਰ ਦੇ ਮੁਤਾਬਕ ਉਹ ਬੈਠੀ ਬੈਠੀ ਇਹੀ ਬੁਣੀ ਜਾਂਦੀ ਸੀਗੀ।
ਹਾਂ। ਕੋਈ ਨਾ ਕੋਈ ਕੰਮ ਕਰਦੇ ਰਹਿਣਾ। ਆ ਤੈਅ ਕਰਨਾ ਹੈ ਬੇਬੇ ਨੇ ਆਪਣੇ ਹੱਥੀਂ, ਹੱਥੀਂ ਬਣੀ ਹੋਈ ਚੀਜ਼ ਦੀ ਕੀਮਤ ਹੁੰਦੀ ਹੈ। ਲਓ ਜੀ, ਦੇਖੋ ਜੀ, ਮੈਂ ਕਹਿੰਦਾ ਜੀ ਇਸ ਦੀ ਕਿਆ ਕੀਮਤ, ਬੇਸ਼ਕੀਮਤੀ ਚੀਜ਼ ਹੈ। ਬੇਬੇ, ਹੋਰ ਵੀ ਇੱਕ ਦਰੀ ਆ ਦੂਈ, ਉਹ ਵੀ ਕੱਢਿਓ ਜਰਾ। ਉਹ ਪਾਇਓ ਜੀ ਕੈਮਰਾ ਜੀ ਉੱਥੇ ਜੀ, ਉੱਥੇ ਨੂੰ ਪਾਇਓ ਕੈਮਰਾ ਜੀ, ਉੱਥੇ ਕੋ ਬੇਬੇ ਦਾ ਹੱਥ ਜਿੱਥੇ ਨੂੰ ਜਾ ਰਿਹਾ ਜੀ, ਉੱਥੇ ਨੂੰ, ਹਾਂ, ਉੱਥੇ ਨੂੰ ਦੇਖਿਓ। ਆਹ ਦੇਖੋ ਜੀ, ਕੱਢ ਰਹੀ ਬੇਬੇ ਜੀ, ਆਹ ਦਰੀ ਇੱਕ ਹੋਰ ਕੱਢਤੀ ਸੰਦੂਕ 'ਚ ਤੇ। ਲਓ ਜੀ, ਭਰੀ ਭਰੀ ਹੋਈ ਹੈ, ਪੂਰਾ ਸੰਦੂਕ ਭਰਿਆ ਹੋਇਆ ਜੀ ਇਹਨਾਂ ਨੇ ਬੇਬੇ ਨੇ ਸਮਾਨ ਦੇ ਨਾਲ ਜੀ। ਲਓ ਜੀ, ਇਹਦਾ ਡਿਜ਼ਾਈਨ ਹੋਰ ਹੈ, ਹੈ ਨਾ, ਰੰਗ ਵੀ ਹੋਰ ਹੈ, ਥੋੜਾ ਜਿਹਾ ਫਰਕ ਹੈ ਨਾ ਬੇਬੇ ਇਹ?
ਥੋੜਾ ਜਿਹਾ ਫਰਕ ਹੈਗਾ ਜੀ। ਦੇਖ ਲਿਆ ਮੈਂ, ਹੈਗਾ ਫਰਕ। ਇਹਦਾ ਕਾਫੀ ਗੱਫ ਹੈ ਜੀ, ਕਾਫੀ ਮੋਟੀ ਹੈ ਜੀ, ਬੜੀ ਜ਼ਬਰਦਸਤ ਹੈ ਜੀ। ਲਓ ਜੀ।
ਅਜਾ ਤਾਂ ਜ਼ਬਰਦਸਤ ਦਲੀਚਾ ਦਿਖਾਉਣਾ ਤਾਂ ਤੁਹਾਨੂੰ।
ਅੱਛਾ, ਦੇਖ ਲੈਣਾ ਆਪਾਂ ਨੇ।
ਨਹੀਂ ਪੁੱਤ।
ਅੱਛਾ।
ਹੈ ਨਹੀਂ ਹੁਣ ਉਰੇ।
ਅੱਛਾ, ਕਿੱਥੇ ਚਲ ਗਿਆ ਉਹ?
ਉਹ ਕੁੜੀ ਨੂੰ ਦੇ ਦਿੱਤਾ ਤਾ।
ਉਰੇ ਤਾਂ ਹੈਗਾ, ਉਰੇ ਹੈ ਨਹੀਂ, ਦੂਆ ਇੱਕੋ ਦਿੱਤਾ।
ਉਰੀ ਹੈ।
ਉਹ ਕਹਿੰਦੇ ਹੈਗੇ, ਇੱਕ ਦਿੱਤਾ ਉਹਨਾਂ ਨੂੰ।
ਅੱਛਾ।
ਪੇਟੀ
ਹੂੰ ਹੂੰ
ਆ ਇੱਕ ਨਾ ਭਾਈ ਲੈ
ਪਤਾ ਨਹੀਂ ਕਿਸੇ
ਆ ਮੇਰੀ ਪੇਟੀ ਪਰ ਸਮਾਨ ਲੱਗ ਪਿਆ।
ਦੇਖ।
ਆਹ ਲਿਖੋ ਜੀ ਡਿਜ਼ਾਈਨ ਜੀ, ਕਮਾਲ ਦੀ ਗੱਲ ਹੈ।
ਹਾਂ ਹਾਂ
ਬਾਈ ਜਰੂਰ ਕਰਿਓ ਪੰਜਾਬੀਓ ਤੁਸੀਂ ਵੀ ਕਮੈਂਟ, ਜੇਕਰ ਤੁਹਾਡੇ ਘਰ ਦੇ ਵਿੱਚ, ਤੁਹਾਡੇ ਆਲੇ ਦੁਆਲੇ ਤੁਹਾਡੇ ਰਿਸ਼ਤੇਦਾਰ ਬਜ਼ੁਰਗ ਕੋਈ ਹੈ ਤੇ ਉਹਨਾਂ ਦੇ ਕੋਲ ਅਜਿਹਾ ਸਮਾਨ ਹੈ ਤੇ ਕਮੈਂਟ ਸੈਕਸ਼ਨ 'ਚ ਫੋਟੋਆਂ ਤਸਵੀਰਾਂ ਪਾ ਦਿਓ ਜੀ। ਆਹ ਦੇਖੋ, ਪੰਜਾਬੀ ਵਿਰਸੇ ਤੇ ਵਿਰਾਸਤ ਨਾਲ ਸੰਬੰਧਿਤ ਚੀਜ਼ਾਂ ਤੁਹਾਨੂੰ ਦਿਖਾ ਰਹੇ ਹਾਂ ਜੀ। ਕਮਾਲ ਦੀ ਚੀਜ਼ ਹੈ ਜੀ, ਦਰੀਆਂ ਬੇਬੇ ਨੇ ਖੁਦ ਬੁਣੀਆਂ ਹੋਈਆਂ ਜੀ। ਬੇਬੇ ਤੈਅ ਕਰਨੀ ਹੈ ਹਜੇ? ਹਾਂ, ਦੇਖੋ ਤੈਅ ਕਰਦੀ ਦਾ VIDEO ਦਿਖਾਇਓ ਜੀ ਕਿੱਦਾਂ ਤੈਅ ਹੁੰਦੀ ਜੀ। ਕਈਆਂ ਨੂੰ ਤਾਂ ਤੈਅ ਹੀ ਨਹੀਂ ਕਰਨੀ ਆਉਂਦੀ ਚੀਜ਼। ਆਹ ਦੇਖੋ ਜੀ, ਆਹ ਬਜ਼ੁਰਗ ਮਾਤਾ ਜੀ ਬੇਬੇ ਹਰਬੀਬ ਕੌਰ ਤੈਅ ਕਰ ਰਹੇ ਬਹੁਤ ਸੁਚੱਜੇ ਢੰਗ ਨਾਲ ਜੀ। ਤੁਸੀਂ ਇੱਧਰ ਆਇਓ ਜੀ। ਮੈਂ ਕਿਹਾ ਸੁਚੱਜੀਆਂ ਬਹੁਤ ਹੈ ਬੇਬੇ ਹੈ, ਬਹੁਤ ਜ਼ਬਰਦਸਤ ਕੰਮ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਹੈ ਕਿਆ ਕਮਾਲ ਦੇ।
ਚਾਹੇ ਔਖੇ ਕਰਦੇ ਆ ਪਰ ਕਰਨਾ ਹੈ, ਜ਼ਰੂਰ ਕਰਨਾ, ਆਪਣੇ ਹੱਥੀਂ ਕਰਨਾ।
ਕਰਨਾ ਜ਼ਰੂਰ ਹੈ।
ਹਾਂਜੀ, ਅਸੀਂ ਬਹੁਤ ਰੋਕਦੇ ਰਹੇ ਨੇ, ਮੰਮੀ ਥੋਤੇ ਹੋਣਾ ਨਹੀਂ ਹੈਗਾ ਹੁਣ, ਉਨੀ ਤਾਕਤ ਨਹੀਂ ਨਾ ਸਰੀਰ 'ਚ ਹੈਗੀ, ਪਰ ਨਹੀਂ ਮੰਮੀ ਹਟਦੀ।
ਉਹ ਮੈਂ ਦੇਖਿਆ ਚੁੱਲ੍ਹਾ ਲਿਪ ਰਹੇ ਸੀਗੇ।
ਕੱਲ ਪਤਾ ਕੀ ਕਰਿਆ ਵੀ ਮੈਂ ਜਦੋਂ ਰੋਟੀ ਲੱਗਦੀ ਆ, ਮੰਮੀ ਨੇ ਜ਼ਰੂਰ ਲੱਗਣਾ ਨਾਲ ਆ ਕੇ।
ਹਾਂਜੀ। ਹੂੰ
ਫਿਰ ਮੰਮੀ ਕਹਿੰਦੀ ਆ ਤੈਨੂੰ ਰੋਕਦੇ ਆ ਭਾਈ, ਤੂੰ ਆ ਜਾ ਇੱਧਰ, ਤੂੰ ਨਾ ਲੱਗ, ਇਹਨਾਂ ਨੇ ਬਣਾ ਲੈਣੀ ਆ ਹੁਣ।
ਹੂੰ ਹੂੰ
ਕਹਿੰਦੀ ਭਾਈ ਇਹਨੂੰ ਐਂ ਕਰੋ, ਫਿਰ ਗੁਰਦੁਆਰੇ ਲੈ ਜਾਓ, ਉੱਥੇ ਸੇਵਾ ਕਰ ਲਿਆ ਕਰੂਗੀ ਰੋਟੀ।
ਅੱਛਾ।
ਨਹੀਂ ਲੈ।
ਮੈਂ ਕਿਹਾ ਗੜੀ ਸਾਹਿਬ ਛੱਡਿਆ ਕਰੋ ਸਵੇਰੀਓ।
ਅੱਛਾ।
ਇਹਦਾ ਮੈਂ ਚਾਓ ਲੈ ਜੂਗਾ ਰੋਟੀਆਂ ਪਕਾ ਪਕਾ ਕੇ।
ਹਾਂ, ਨਹੀਂ ਕੰਮ ਕਰਨਾ ਹੈ ਮਤਲਬ। ਪਿੱਤਲ ਦੀ ਪਰਾਤ, ਕਮਾਲ ਦੀ ਗੱਲ ਹੈ ਜੀ। ਆਹ ਦੇਖੋ ਜੀ ਪਿੱਤਲ ਦੀ ਪਰਾਤ। ਲਓ ਬੇਬੇ, ਹੈ ਆ ਪਿੱਤਲ ਦੀ ਪਰਾਤ। ਹੁਣ ਇਹ ਦੱਸੋ ਇਹ ਕਿਹਦੇ ਵਿਆਹ ਚ ਆਈ ਦੀ?
ਇਹ ਇਹਦੀ।
ਇਹਦੀ?
ਇਹਦੇ ਵਿਆਹ 'ਚ।
ਅੱਛਾ, ਪੱਕੀ ਗੱਲ ਹੈ?
ਹਾਂ, ਬੀਬੀ ਵਾਲੀ ਤੋਂ ਉੱਪਰ।
ਤੁਹਾਨੂੰ ਕਿੱਦਾਂ ਪਛਾਣ ਹੈ?
ਹਾਂ, ਪਛਾਣ ਹੈ ਪੁੱਤ।
ਅੱਛਾ, ਹਜੇ ਤੱਕ ਵੀ ਪਛਾਣ ਹੈ।
ਹਾਂ। ਹਾਂ।
ਬਾਪੂ ਆਇਓ ਨੇੜੇ ਨੂੰ ਜੀ। ਆਹ ਪੱਕੀ ਗੱਲ ਹੈ ਜੀ ਇਹ?
ਹਾਂਜੀ ਹਾਂ, ਇਹਨਾਂ ਦੀ ਜੀ ਹੈ ਪੁਰਾਣੀ, ਬਹੁਤ ਪੁਰਾਣੀ।
ਹੂੰ ਹਾਂ।
ਮੈਂ ਆਪਣੇ ਵਿਆਹ ਵਾਲੀ ਆਪਣੀ ਕੁੜੀ ਨੂੰ ਦੇ ਦਿੱਤੀ ਸੀ।
ਹਾਂ।
ਅੱਛਾ, ਵੰਡੀ ਜਾਂਦੇ ਨਾਲ ਦੀ ਨਾਲ। ਹਾਂ, ਲਓ ਜੀ, ਆਹ ਪਿੱਤਲ ਦੀ ਪਰਾਤ ਦੇਖੋ ਜੀ।
ਇਹ ਸਨ 60 'ਚ ਵਿਆਹ ਹੋਇਆ ਸੀਗਾ।
ਅੱਛਾ ਜੀ।
1960 'ਚ ਜਦ ਦੀ ਹੈ ਇਹ।
1960 ਦੀ ਹੈ ਜੀ ਇਹ।
ਹਾਂ,
ਆਹ ਦੱਸੋ ਬੇਬੇ, ਫੜ ਕੇ ਦੱਸਿਓ, ਆਹ ਕਿਆ ਚੀਜ਼ ਹੈ ਇਹ?
ਦਰੀਆਂ ਬੁਣਦੇ ਹੁੰਦੇ।
ਅੱਛਾ, ਕਿੱਦਾਂ ਜੀ, ਕਿੱਕਣ?
ਆਇਆ।
ਆ ਪੁੱਤ,
ਹੱਥੀਂ
ਹਾਂ ਹਾਂ।
ਆਏਂ ਧਾਗਾ ਲਿਖਾ ਕੇ ਫਿਰ ਇਹਦੇ ਨਾਲ ਆਏ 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 ਠੋਕਣਾ।
ਠੋਕਦੇ
ਠੋਕਦੇ ਤੇ ਆ ਜਿਹੜੀ ਦਰੀ ਸਾਨੂੰ ਸਿਖਾਈ।
ਆਹ ਜਿਹੜੀ ਦਰੀ ਦਿਖਾਈ ਸਾਨੂੰ, ਇਹਦੇ ਨਾਲ ਕਰਦੇ ਸੀਗੇ ਇਸ ਨੂੰ?
ਹਾਂ। ਹਾਂ, ਇਹਦੇ ਨਾਲ।
ਕਿਆ ਕਹਿੰਦੇ ਕਿਆ ਇਹਨੂੰ?
ਹੱਥੀ।
ਹੱਥੀ ਕਹਿੰਦੇ ਇਹਨੂੰ।
ਹਾਂ।
ਅੱਛਾ, ਕਿੱਥੋਂ ਬਣਦੀ ਹੈ, ਕਿਹਨੇ ਬਣਾਈ ਸੀ ਇਹ?
ਇਹ ਬਣਾਏ ਤੇ ਇੱਕ ਪਿੰਡ ਠਾਉਣਾ ਹੈ ਉੱਧਰ।
ਹਾਂ, ਹੈਗਾ ਠਾਉਣਾ ਜੀ।
ਹਾਂ, ਉੱਥੇ ਬਣਾਉਂਦੇ ਤੇ ਤਰਖਾਣ।
ਅੱਛਾ,
ਹਾਂ।
ਉੱਥੋਂ ਆਈਆਂ ਹੋਈਆਂ।
ਉੱਥੋਂ ਠਾਉਣੇ ਤੋਂ ਬਣਾਈਆਂ ਹੋਈਆਂ ਜੀ।
ਹਾਂ, ਠਾਉਣੇ।
ਆਹ ਤਿੰਨ ਹੈ ਇਹ, 1 2 3 ਹੱਥੀਆਂ ਦੀ।
ਹਾਂਜੀ,
ਹਾਂ।
ਇਹ ਪਹਿਲੀਆਂ ਸਾਡੀਆਂ।
ਆਹ ਦੇਖੋ ਵੀਰ ਜੀ, ਸ਼ੀਸ਼ਾ ਵੀ ਲੱਗਿਆ
ਇਹ ਪੁਰਾਣੀ।
ਇਹ।
ਹੈਂ, ਸ਼ੀਸ਼ਾ ਲੱਗਿਆ ਹੋਇਆ।
ਹੋਇਆ ਨਾਲ ਦੀ ਨਾਲ ਆਪਣਾ ਫੇਸ ਲੱਗਾ ਦੇਖੋ।
ਇਹ ਮੂੰਹ ਦੇਖਣ ਵਾਸਤੇ।
ਅੱਛਾ, ਨਾਲ ਦੀ ਨਾਲ ਮੂੰਹ ਦੇਖੀ ਚੱਲੋ।
ਕਾਰੀਗਰ ਵੀ ਬੜੇ ਵਧੀਆ ਹੋਇਆ ਕਰਦੇ ਸੀਗੇ ਜੀ। ਅੱਛਾ, ਇੱਕ ਉਹ ਟੇਰਨਾ ਬਾਪੂ ਜੀ ਕਿਆ ਕਹਿੰਦੇ ਸੀ, ਲਿਆਓ ਜਰਾ, ਉਹ ਦਿਖਾਇਓ ਜੀ।
ਆ ਜੀ ਟੇਰਨਾ।
ਆ ਲਓ ਜੀ ਪੰਜਾਬੀਓ, ਆ ਹੁੰਦਾ ਟੇਰਨਾ। ਬਾਪੂ ਜੀ ਦੱਸਿਓ ਜਰਾ ਤੁਸੀਂ, ਉਹ ਦੱਸ ਦਿਓ ਕਿਆ ਜੀ। ਇਹ ਦੱਸਣਗੇ ਜੀ? ਲਓ ਜੀ, ਇਹ ਦੱਸਣ। ਬਾਪੂ ਜੀ ਡਰਦੇ ਹੁਣ ਤੁਸੀਂ, ਹੈ ਨਾ? ਬੇਬੇ ਤੇ ਡਰਦੇ ਐ। ਹਾਂ।
ਕਿੱਥੇ ਡਰਦੇ ਆ?
ਡਰਦੇ ਨਹੀਂ ਇਹ?
ਨਾ, ਨਾ।
ਅੱਛਾ, ਉਹ ਕਹਿੰਦੇ ਮੈਂ ਡਰਦਾ।
ਨਾ, ਨਾ, ਨਾ।
ਆ ਭਾਈ ਜੇ ਚਰਖੇ ਕੇ ਸੂਤ ਕੱਤਦੇ ਹੁੰਦੇ ਆ ਨਾ।
ਹਾਂਜੀ, ਹਾਂਜੀ।
ਜਿਹੜੇ ਉਹਦੇ ਨੀਚੇ ਵਾਲੇ ਹੁੰਦੇ ਤੇ।
ਅੱਛਾ।
ਉਹ ਇਹਦੇ ਕੇ ਟੇਰਦੇ ਹੁੰਦੀਆਂ ਤੀਆਂ।
ਅੱਛਾ, ਅੱਛਾ।
ਇੱਥੇ ਰੱਖ ਕੇ
ਅੱਟੀਆਂ ਬਣਾ ਲੈਣੀਆਂ।
ਅੱਟੀਆਂ ਬਣਾ ਲੈਣੀਆਂ। ਆਏਂ, ਆਏਂ।
ਆ ਹੁਣ ਬੇਬੇ ਦੱਸ ਰਹੀ ਹੈ ਜੀ ਟੇਰ। ਲਓ ਜੀ, ਬਣ ਗਈ ਗੱਲ। ਹਾਂ, ਐਦਾਂ ਨਾਲੇ ਹੱਥਾਂ ਦੀ ਐਕਸਰਸਾਈਜ਼ ਹੋ ਜਾਂਦੀ ਸੀਗੀ ਜੀ। ਇਹਨੂੰ ਟੇਰਨਾ ਹੀ ਕਹਿੰਦੇ ਆ ਜੀ?
ਟੇਰਨਾ।
ਟੇਰਨਾ ਕਹਿੰਦੇ ਜੀ ਇਸ ਨੂੰ।
ਜਿਹੜੀ ਇਹਦੇ ਉੱਪਰ ਤੇ ਲਾਉਣੀ, ਉਹਨੂੰ ਅੱਟੀ ਕਹਿੰਦੇ।
ਅੱਛਾ।
ਹਾਂ। ਫਿਰ ਜਲਾਹਾ ਉਸੇ ਅੱਟੀ ਨੂੰ ਨਾ ਜਦ ਬੁਣਦੇ ਤੇ, ਹਾਂ, ਆਪਣਾ ਸਵਾਰ ਕੇ ਉਹ।
ਅੱਛਾ।
ਉਹਨਾਂ ਕੋਲ ਵੀ ਇੱਕ ਘੁੰਮਣੇ ਜਿਹੀ ਵਾਲੀ ਹੁੰਦੀ ਸੀ।
ਹਾਂ, ਹਾਂ।
ਉਹ ਆਪ ਵਿਚਾਰਾ ਬੁਣਦਾ ਹੁੰਦਾ ਤਾਂ ਬਹਿ ਕੇ ਖੱਡੀ 'ਚ। ਉਹ ਲਾਗ ਬੀਬੀ ਨੇ, ਉਹਨੇ ਵਿਚਾਰੀ ਨੇ ਨੜੀਆਂ ਵੱਟ ਵੱਟ ਕੇ ਦੇਣੀਆਂ ਉਹਦੇ ਪਰ ਘੁਮਾ ਘੁਮਾ ਕੇ।
ਅੱਛਾ।
ਚਰਖੇ ਪਰ। ਹਾਂ, ਐਕਣ ਬਣਾਉਂਦੇ ਤੇ।
ਕਮਾਲ ਦੀ ਗੱਲ ਹੈ। ਅੱਛਾ, ਜਲਾਹਿਆਂ ਦੇ ਨਾਂ ਦੱਸਿਓ ਦੁਬਾਰਾ।
ਇੱਕ ਦੇ ਨਾਂ ਤਾਂ ਮਾਘੀ ਤਾ, ਇੱਥੇ ਸਾਡੇ ਲਾਗੇ ਤਾਂ।
ਅੱਛਾ, ਦੂਆ?
ਦੂਆ ਪਰਾਂ ਰਹਿੰਦਾ, ਉਹਦੇ ਨਾਂ ਵੀਰੂ ਤਾ।
ਤੀਆ?
ਤੀਏ ਦੇ ਨਾਂ ਉਹ ਤਾ ਸੁਰਤਾ।
ਹਾਂ, ਦੇਖੋ ਜੀ, ਇਹ ਹੈ ਪੁਰਾਣੇ ਬੰਦਿਆਂ ਨੂੰ ਯਾਦ ਕਰਨ ਦਾ ਤਰੀਕਾ ਜੀ। ਦੇਖੋ, ਇਹ ਮਾਤਾ ਜੀ ਨੇ ਉਹਨਾਂ ਦੇ ਨਾਂ ਵੀ ਹਜੇ ਤੱਕ ਯਾਦ ਹੈ ਇਹਨਾਂ ਦਾ, ਉਹਨਾਂ ਦੇ ਨਾਲ ਨਿੱਤ ਦਾ ਵਾਹ ਵਾਸਤਾ ਹੁੰਦਾ ਸੀਗਾ, ਇਸੇ ਕਰਕੇ ਗੱਲਾਂ ਬਾਤਾਂ ਕਰ ਰਹੇ ਜੀ। ਬਾਪੂ ਜੀ, ਕੀ ਕਹਿੰਦੇ ਜੀ ਤੁਸੀਂ, ਕੁਝ ਕਹਿਣਾ ਚਾਹੁੰਦੇ ਆ?
ਨਹੀਂ, ਠੀਕ ਹੈ ਜੀ।
ਠੀਕ ਹੈ ਨਾ, ਇਹ ਗੱਲ 16 ਆਨੇ ਸਹੀ ਹੈ?
16 ਆਨੇ।
ਤਾੜੀਆਂ ਹੋ ਜਾਣ ਜੀ ਬੇਬੇ ਲਈ ਅੱਜ। ਆਹ ਦੇਖੋ, ਤਾੜੀਆਂ ਮਾਰਦੇ ਬਾਪੂ ਜੀ ਤੁਹਾਡੇ ਲਈ। ਹਾਂ, ਹਾਂ, ਤੁਸੀਂ ਕਹਿੰਦੇ ਲੜਦੇ ਆ ਇਹ।
ਤਾੜੀਆਂ ਤਾਂ ਬਹੁਤ ਮਾਰਦੇ ਆ।
ਅੱਛਾ, ਲੜਾਈ ਹੋ ਜਾਂਦੀ ਹੈ?
ਬਹੁਤ।
ਕਾਹਤੇ, ਕਿਉਂ ਲੜਾਈ ਹੋ ਜਾਂਦੀ ਹੈ?
ਨਹੀਂ ਹੋਈ।
ਹੈਂ?
ਹੋ ਜਾਂਦੀ ਹੈ।
ਪਿਆਰ ਹੈ, ਪਿਆਰ 'ਚ ਹੋ ਜਾਂਦੀ ਹੈ।
ਡਿਸਕਸ਼ਨ 'ਚ ਹੋ ਜਾਂਦੀ, ਡਿਸਕਸ਼ਨ।
ਡਿਸਕਸ਼ਨ ਪਾਰਲੀਮੈਂਟ 'ਚ ਹੋ ਜਾਂਦੀ ਹੈ।
ਹਾਂ।
ਪਾਰਲੀਮੈਂਟ 'ਚ ਹੋ ਜਾਂਦੀ ਹੈ, ਬਹੁਤ ਕੁਝ ਹੋ ਜਾਂਦਾ ਹੈ। ਹਾਂ, ਨਹੀਂ, ਠੀਕ ਹੈ। ਦੇਖੋ, ਇਹ ਰਿਸ਼ਤੇ ਦਾ ਨਿੱਘ ਹੁੰਦਾ ਨਾ, ਜਿੱਥੇ ਪਿਆਰ ਹੁੰਦਾ ਹੈ, ਉੱਥੇ।
ਦੋ ਭਾਂਡੇ ਹੋਣਗੇ ਤੇ ਖੜਕਣਗੇ ਹੀ।
ਹਾਂ, ਇਹਨਾਂ ਦੀਆਂ ਛੋਟੀਆਂ ਛੋਟੀਆਂ ਗੱਲਾਂ, ਛੋਟਾ ਛੋਟਾ ਤਕਰਾਰ, ਛੋਟਾ ਛੋਟਾ ਇਹ ਪਿਆਰ, ਇਹ ਸਾਰਾ ਕੁਝ ਜਿਹੜਾ ਬਹੁਤ ਚੰਗਾ ਲੱਗਦਾ ਜੀ। ਪਰਿਵਾਰ ਬੜਾ ਕੰਮ ਦਾ ਜੀ, ਬੜੀਆਂ ਜ਼ਬਰਦਸਤ ਚੀਜ਼ਾਂ ਜੀ। ਹੁਣ ਇੱਕ ਚੀਜ਼ ਆ ਬਾਪੂ ਜੀ ਤੇ ਪੁੱਛ ਲਈਏ ਕਿ ਬੇਬੇ ਤੇ ਪੁੱਛੀਏ? ਬਾਪੂ ਜੀ, ਤੁਹਾਡੇ ਤੇ ਪੁੱਛੀਏ?
ਮੈਂ ਦੱਸ ਦਿੰਦਾ ਜੀ।
ਬੇਬੇ ਨੇ ਦੱਸਣਾ ਕਿ ਤੁਸੀਂ ਦੱਸਣਾ ਜੀ? ਤੁਸੀਂ ਦੱਸ ਦਿਓ ਜੀ। ਆ ਲਓ ਜੀ ਬਾਪੂ ਜੀ, ਆ ਦੱਸੋ ਜੀ, ਕਿਆ ਚੀਜ਼ ਹੈ ਜੀ ਇਹ?